ਅੱਜ ਹਜ਼ਨਾਲੇ ਸ਼ਹਿਰ ਦੇ ਵਿੱਚ ਆਪਾਂ ਐਸਵੇਲੇ 14 ਨੰਬਰ ਵਾਰਡ ਦੇ ਵਿੱਚ ਖੜੇ ਆ ਲੈ ਤੇ ਤੋਂ ਪਹਿਲਾਂ 15 ਨੰਬਰ ਵਾਰਡ ਦੇ ਵਿੱਚ ਵੀ ਗਏ ਸੀਗੇ ਬਹੁਤ ਸਾਰੇ ਪ੍ਰਵਾਦ ਵੱਖ-ਵੱਖ ਦ੍ਰਵੈਤੀ ਪਾਰਟੀਆਂ ਨੂੰ ਛੱਡ ਕੇ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੇ ਮੇਰੇ ਨਾਲ ਐਸ ਵਾਰਡ ਤੋਂ ਜਿਨ੍ਹਾਂ ਨੇ ਲੈਕਚਰ ਲੜਨੀ ਹੈ ਸਰਦਾਰ ਦਵਿੰਦਰ ਸਿੰਘ ਹੋਣੀ ਸਾਡੇ ਪ੍ਰਧਾਨ ਸਾਹਿਬ ਸ਼ਹਿਰ ਦੇ ਨਗਰ ਪੰਚਾਇਤ ਦੇ ਸਰਦਾਰ ਜਸਪਾਲ ਸਿੰਘ ਪੱਟਿਓਨੀ ਅਮਤ ਪਾਲ ਜੀ ਸਾਡੇ ਸ਼ਹਿਰੀ ਪ੍ਰਧਾਨ ਸਾਡੇ ਸਾਦੇ ਉਦੇਦਾਰ ਜਿਹੜੇ ਲੱਗੇ ਆ ਸੀ ਜਿੰਨਾ ਕੰਮ ਕੀਤਾ ਉਸ ਕੰਮ ਨੂੰ ਦੇਖਦੇ ਹੋਏ ਬਹੁਤ ਸਾਰੇ ਪਲਵਾਰਾਂ ਨੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਐਲਾਨ ਕੀਤਾ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਇਹਨਾਂ ਨੇ ਪ੍ਰੋਮਿਸ ਕੀਤਾ ਕਿ ਇਹ ਸ਼ਹਿਰ ਦੇ ਜਿਹੜੇ ਕੰਮ ਬਾਕੀ ਬਚ ਗਏ ਉਹ ਵੀ ਜਿਹੜਾ ਅਗਲੇ 20 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਸਾਦੇ ਕੰਮ ਕੰਪਲੀਟ ਕਰ ਦਿਆਂਗੇ ਔਰ ਸ਼ਹਿਰ ਨੂੰ ਇੱਕ ਨੰਬਰ ਦਾ ਸ਼ਹਿਰ ਜਿਹੜਾ ਬਣਾਵਾਂਗੇ ਕਿਉਂਕਿ ਲੋਕਾਂ ਨਾਲ ਵਾਅਦੇ ਕਰਕੇ ਵੋਟਾਂ ਲਈਆਂ ਸੀਗੀਆਂ ਉਹ ਪੂਰੇ ਕਰਾਂਗੇ ਕੋ ਸਾਡੇ ਕੰਮਾਂ ਨੂੰ ਦੇਖਦਿਆਂ ਬਹੁਤ ਸਾਰੇ ਸ਼ਾਇਦ ਦੇ ਬਿਜ਼ਨਸਮੈਨ ਆਮ ਬੰਦੇ ਸਾਡੇ ਜਿਹੜੇ ਆ ਉਹ ਆਮ ਆਦੀ ਪਾਰਟੀ ਜਾਰੇ ਮੈਂ ਸਭ ਦਾ ਧੰਨਵਾਦ ਵੀ ਕਰਦਾ ਵੈਲਕਮ ਵੀ ਕਹਿੰਦਾ ਚੀਆ ਵੀ ਕਹਿੰਦਾ ਉਹ ਸਭ ਨੂੰ ਇਹ ਵਿਸ਼ਵਾਸ ਦਵਾਉਣਾ ਕਿ ਪਾਰਟੀ ਦੇ ਵਿੱਚ ਜਿਹੜਾ ਉਹਨਾਂ ਦਾ ਪਰਦਾ ਮਾਨ ਸਨਮਾਨ ਜਿਹੜਾ ਉਹ ਕਿਤਨਾ ਜਲਦੀ ਨਗਰਪੰਚਾਇਤ ਦੇ ਨਾਲ ਉਹਦੀ ਚੋਣਾਂ ਵੀ ਹੋਣੀਆਂ ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ ਉਹ ਤਿਆਰੀ ਆਪਣੀ ਜਦੋਂ ਮਰਦੀ ਹੋ ਜਾਂਦਾ ਜਦੋਂ ਅਜੇ ਪਰ ਟਾਈਮ ਰਹਿੰਦਾ ਪਰ ਦੇਦੋ ਵੀ ਹੋਣ ਗਿਆ ਆਪਣੀ ਤਿਆਰੀਆਂ ਲੋਕ ਆਮ ਆਦੀ ਪਾਰਟੀ ਨੂੰ ਬਹੁਤ ਵਧੀਆ ਢੰਗ ਦੇ ਨਾਲ ਜਿਤਾਉਣਗੇ ਇਹ ਬਤ ਮਾਲਾ ਜਿਹੜਾ ਆਮ ਆਦਮੀ ਪਾਰਟੀ ਦਾ ਸ਼ਹਿਰ ਵਿੱਚ ਪ੍ਰਧਾਨ ਬਣੂਗਾ ਜਿੱਥਾਂ ਵੀ ਲਗਾਤਾਰ ਲੁਧਿਆਣਾ ਇਲੈਕਸ਼ਨ ਚ ਤਿਆਰ ਕਰ ਰਹੇ ਜੋ ਕਿ ਬਈ ਦਾ ਮਾਹੌਲ ਹੈ ਕਿ ਭਰਗਾ ਜੀ ਅਮੋਦਨ ਲੱਗਦਾ ਕਿ 35000 ਦੀ ਵੋਟ ਦੇ ਫਰਕ ਨਾਲ ਜਿੱਤ ਜਾਵੇ ਬਹੁਤ ਬਹੁਤ ਉੱਥੇ ਵੀ ਬੜਾ ਰਿਸਪੌਂਸ ਹੈ ਬੜਾ ਅੱਛਾ ਪਾਰਟੀ ਨੂੰ ਰਿਸਪੌਂਸ ਮਿਲਿਆ ਸਾਡੀ ਪਾਰਟੀ ਦੇ ਸਾਡੇ ਮੰਤਰੀ ਸਹਿਬਾਨ ਐਮ ਐਲ ਏ ਸਹਿਬਾਨ ਔਰ ਲੁਧਿਆਣਾ ਸ਼ਹਿਰ ਦੀ ਸਾਡੀ ਟੀਮ ਜਿਹੜੀ ਆ ਉਹ ਬਹੁਤ ਮਿਹਨਤ ਕਰਦੀ ਹੈ ਸਭ ਤੋਂ ਵਧੀਆ ਗੱਲ ਇਹ ਆ ਕਿ ਸਾਡੇ ਕੌਮੀ ਕਿਦਮੀਨਾ ਦਾ ਰਵਿੰਦ ਕੇਰਿਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਉਮੀਦਵਾਰ ਦਿੱਤਾ ਉੱਥੇ ਸੰਜੀਵ ਅਦੋੜਾ ਜੀ ਉਹ ਬਹੁਤ ਵਧੀਆ ਉਮੀਦਵਾਰ ਆ ਬਹੁਤ ਹੀ ਸੁਲਝੇ ਹੋਏ ਸਿਆਣੇ ਤਿੰਨ ਸਾਲ ਉਹਨਾਂ ਰਾਜ ਸਭਾ ਦੇ ਚਲਾਏ ਆ ਉਹਨਾਂ ਦੇ ਕੰਮ ਕਰਕੇ ਉਹਨਾਂ ਦੀ ਪਰਸਨੈਲਿਟੀ ਕਰਕੇ ਵੀ ਪਾਰਟੀ ਨੂੰ ਉੱਥੇ ਬਹੁਤ ਵੱਡਾ ਜਿਹੜਾ ਹਲਾਵਾ ਮਿਲ ਰਿਹਾ ਪਾਰਟੀ ਤੇ ਜਿਹੜੇ ਤਿੰਨ ਸਾਲ ਕੰਮ ਕੀਤੇ ਆਪਾਂ ਉਹਦੇ ਦੱਸ ਹੀ ਦੇ ਪਰ ਜਿਹੜੇ ਸੰਜੀਵ ਜੀ ਨੇ ਆਪ ਕੰਮ ਕੀਤੇ ਆ ਉਹ ਕੰਮ ਵੀ ਉੱਥੇ ਬਹੁਤ ਵੱਡਾ ਜੋਨਪਤਿਆ ਨੂੰ ਇਲੈਕਸ਼ਨ ਨੂੰ ਜੜਾ ਹਲਾਰਾ ਦੇ ਦੇ ਸੋ ਵੱਡੀ ਲੀਡ ਦੇ ਨਾਲ ਜਿੱਤਾਂ ਮੈਂ ਚੌਹਰੀ ਜੀ ਮੈਂ ਵਾਰ ਨੰਬਰ 14 ਦੇ ਸਮੂਹ ਵੋਟਰ ਸਪੋਰਟਰ ਜਿਹੜੇ ਅੱਜ ਆਮ ਆਦਮੀ ਪਾਰਟੀ ਵਿੱਚ ਜੁਆਇਨ ਹੋਏ ਆ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਸੀਂ ਜਿਹੜੀ ਇਲੈਕਸ਼ਨ ਆ ਜਿਹੜੀ ਅੱਗੇ ਵੀ ਲੜੀਆਂ ਵਾ ਤੇ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਹਮਤ ਵਿੱਚ ਆਈ ਆ ਵਿਕਾਸ ਦੇ ਮੱਦੇ ਦੇ ਵਿੱਚ ਆਈ ਸੀ ਅੱਜ ਆਪਾਂ ਨੇ ਨਾਲੇ ਵਿੱਚ ਮੰਤਰੀ ਸਾਹਿਬ ਦੀ ਗੋ ਵਿੱਚ ਬਹੁਤ ਜਿਆਦਾ ਵਿਕਾਸ ਦੇ ਕੰਮ ਕੀਤੇ ਆ ਸੋ ਉਹਨਾਂ ਨੂੰ ਦੇਖ ਕੇ ਲੋਕ ਜਿਹੜੇ ਅੱਜ ਆਮ ਆਨਵੀ ਪਾਰਟੀ ਵਿੱਚ ਸ਼ਾਮਲ ਹੋਏ ਆ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਬਾਕੀ ਜਿਸ ਤਰ੍ਹਾਂ ਮੰਤਰੀ ਸਾਹਿਬ ਦੱਸ ਕੇ ਗਏ ਆਉਣ ਵਾਲੀ ਜਿਹੜੀ ਇਲੈਕਸ਼ਨ ਐ ਐਮਸੀ ਇਲੈਕਸ਼ਨ ਆਉਣ ਵਾਲੀ ਆ ਉਹਦੇ ਵਿੱਚ ਜਿਹੜੀ ਆਮ ਆਨਵੀ ਪਾਰਟੀ ਦੀ ਜਿਹੜੀ ਕਮੇਟੀ ਆ ਬਹੁਤ ਵੱਡੀ ਲੀਡ ਦੇ ਨਾਲ ਬਣ ਜਾ ਰਹੀ ਆ ਸੋ ਮੈਂ ਸਾਰੇ ਨਾਲ ਵਾਸੀ ਨੂੰ ਕਹਿੰਦਾ ਕਿ ਵਿਕਾਸ ਦੇ ਨਾਂ ਤੇ ਵੋਟ ਪਾਓ ਜਿਹੜੇ ਕੰਮ ਪਿਛਲੇ 17 ਸਾਲਾਂ ਚ ਨਹੀਂ ਹੋਏ ਉਹ ਕੈਬਨਟ ਮੰਤਰੀ ਸਰਦਾਰ ਖਲੀ ਸਿੰਘ ਢਾਲੀਵਾਲ ਜੀ ਦੀ ਗੋਏ ਵਿੱਚ ਆਪਣੇ ਨਾਲ ਵਿੱਚ ਹੋਏ ਆ ਤੇ ਹੋਰ ਨੂੰ ਵੀ ਰਏ ਆ 9 9.5 ਕਰੋੜ ਰੁਪਏ ਦੀ ਹੋਰ ਗ੍ਰਾਂਟ ਆਈ ਆ ਉਹਨੇ ਆਈ ਨਾਲੇ ਦਾ ਸਾਰਾ ਜਿਹੜਾ ਕਾਇਆਕਲਪ ਹੋਊਗੀ ਉਸ ਦੇ ਨਾਲ ਸੋ ਮੈਂ ਜਿੰਨੇ ਵੀ ਵਾਰਡ ਵਿੱਚ 4 ਚੋ ਨੰਬਰ ਵਾਰਡ ਚ ਅੱਜ ਸ਼ਾਮਲ ਹੋਏ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਬਹੁਤ ਬਹੁਤ ਧੰਨਵਾਦ ਜੀ ਮੰਤਰੀ ਸਾਹਿਬ ਵੱਲੋਂ ਧੰਨਵਾਦ ਦਿੱਤਾ ਗਿਆ ਤੁਹਾਨੂੰ ਵਾਰਡ ਲੈ ਕੇ ਵਾਰਡ ਵਿੱਚ ਮਿਹਨਤ ਕਰੋ ਜੀ ਜੀ ਵਾਰਡ ਇੱਕ ਟਿਕਰਾ ਲਾਤਾ ਧੰਨਵਾਦ ਧੰਨ ਧੰਨਵਾਦ ਹੈ ਮੰਤਰੀ ਸਾਹਿਬ ਜੀ ਦਾ ਜਿਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਵਾ ਕਹਿ ਸਕਦੇ ਜੇ ਸਸਪੈਂਸ ਕਲੀਅਰ ਕਰਤੋ ਬਿਲਕੁਲ ਜੀ ਬਿਲਕੁਲ ਜੀ ਸਸਪੈਂਸ ਕਲੀਅਰ ਹੋ ਗਿਆ ਵਾ ਕਿਉਂਕਿ ਪਹਿਲਾਂ ਜਿਹੜੇ ਸਾਡੇ ਐਮਸੀ ਜਿਸਪਾਲ ਸਿੰਘ ਢਲੋਜੀ ਜੀ ਨੇ ਉਹਨਾਂ ਨੂੰ 12 ਨੰਬਰ ਵਾਰਡ ਤੋਂ ਮੰਤਰੀ ਸਾਹਿਬ ਨੇ ਉਹਨਾਂ ਨੂੰ ਕਿਹਾ ਆਗੇ ਤੁਸੀਂ 12 ਨੰਬਰ ਵਾਰਡ ਵੇਖੋ ਸੋ ਮੈਂ ਬਹੁਤ-ਬਹੁਤ ਤੁਹਾਨੂੰ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਦਿਵਾਇਆ ਔਰ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੀ 4 ਨੰਬਰ ਵਾਰਡ ਹੈ ਅਸੀਂ ਨਾਲੇ ਹਾਲੇ ਅਈ ਨਾਲੇ ਦੇ ਵਿੱਚੋਂ ਸਭ ਤੋਂ ਵੱਧ ਆਪਾਂ ਵੋਟਾਂ ਦੇ ਜਿੱਤੋਗੇ ਤੁਹਾਡੀ ਮਿਹਨਤ ਨੂੰ ਵੇਖ ਕੇ ਉਹਨਾਂ ਨੇ ਬਿਲਕੁਲ ਜੀ ਬਿਲਕੁਲ ਜੀ ਸਾਰੇ ਲੋਕ ਜਾਣਦੇ ਆ ਕਿ ਭੱਜੇ ਫਰੀਦਾ ਲੋਕ ਜਦੋਂ ਵੀ ਆਵਾਜ਼ ਮਾਰਦੇ ਹਾਜ਼ਰ ਹੋਈਦਾ ਦਿਨ ਰਾਤ ਉਹ ਮਿਹਨਤ ਦਾ ਮੁੱਲ ਲੋਕ ਜਰੂਰ ਪਾਉਣਗੇ ਮੈਨੂੰ ਬਹੁਤ ਵਿਸ਼ਵਾਸ ਹੈ। ਮੀਰਾ ਹੋ ਜਾ। ਕੀ ਕਹਿਣਾ ਚਾਹੁੰਦੇ ਹੋ ਆਮ ਆਦਮੀ ਪਾਰਟੀ ਦੇ ਵਿੱਚੋਂ? ਅ ਇਹਨਾਂ ਨੇ ਮਤਲਬ ਹੁਣ ਆਮ ਆਦਮੀ ਪਾਰਟੀ ਨੇ ਜਿਹੜਾ ਹੈ ਅਜਨਾਲੇ ਦੇ ਵਿਕਾਸ ਲਈ ਬੜਾ ਵੱਡਾ ਇੱਕ ਸਟੈਪ ਰੂਟ ਉਠਾਇਆ ਹੈ ਜਿਹਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਨਾਲ ਆ ਤੇ ਅੱਗੇ ਦੇਖੋ ਇਹ ਮਤਲਬ ਜੋ ਵੀ ਇਹਦੇ ਵਿਕਾਸ ਲਈ ਜਨਾਲਾ ਦੇ ਵਿਕਾਸ ਲਈ ਕਾਫੀ ਇਹਨਾਂ ਨੇ ਗੱਲਾਂ ਕੀਤੀਆਂ ਕਿ ਅਸੀਂ ਸਟੇਡੀਅਮ ਵੀ ਬਣਾ ਰਹੇ ਹਾਂ ਇੱਕ ਨਵਾਂ ਪਾਰਕ ਬਣਾ ਰਹੇ ਹਾਂ ਬੱਚਿਆਂ ਲਈ ਤੇ ਵਧੀਆ ਹੀ ਇਹ ਗੱਲ ਹੈ ਤੇ ਜਿਹੜੇ-ਜਿਹੜੇ ਕਮਾਨਵੀ ਦੇ ਪ੍ਰਭਾਵਿਤ ਹੋਏ ਜਿਹੜੇ ਕਰ ਚੁੱਕੇ ਹੁੰਦਾ ਸੜਕਾਂ ਬਣੀਆਂ ਐ ਕਾਫੀ ਗਲੀਆਂ ਵੀ ਕਾਫੀ ਮਤਲਬ ਜਿਹੜੀਆਂ ਟੁੱਟੀਆਂ ਸੀ ਉਹ ਵੀ ਬਣੀਆਂ ਐ ਲਾਈਟਸ ਲੱਗੀਆਂ ਬਹੁਤ ਸਾਰਾ ਮਨਜੀਤ ਸਾਹਿਬ ਐ ਕੀ ਵਿਸ਼ਵਾਸ ਰਉਂਦੇ ਨਾਲ ਅਸੀਂ ਸਾਰੇ ਤੁਹਾਡੇ ਨਾਲ ਆ 27 ਦੀ ਇਲੈਕਸ਼ਨ ਦੇ ਵਿੱਚ ਤੁਸੀਂ ਸਾਥੋਂ ਹਾਂਜੀ ਹਾਂਜੀ ਬਿਲਕੁਲ ਅਸੀਂ ਸਾਰੇ ਤੁਹਾਡੇ ਨਾਲ ਆ